ਤਰਨਤਾਰਨ ਜ਼ਿਮਨੀ ਚੋਣ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਨੇ ਜਿੱਥੇ ਕਈ ਸਵਾਲਾਂ ਦੇ ਜਵਾਬ ਦਿੱਤੇ ਨੇ, ਉੱਥੇ ਕਈ ਸਵਾਲਾਂ ਨੂੰ ਜਨਮ ਵੀ ਦਿੱਤਾ। ਬੇਸ਼ੱਕ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੋਵੇ, ਪਰ ਕਿਤੇ ਨਾ ਕਿਤੇ ਵਾਪਸੀ ਜੇ ਕਿਸੇ ਦੀ ਹੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੀ ਹੋਈ ਹੈ। ਜੇ ਕਿਸੇ ਨੂੰ ਇਸ ਚੋਣਾਂ ਦੇ ਵਿੱਚ ਸੰਜੀਵਨੀ ਮਿਲੀ ਹੈ ਤਾਂ ਉਹ ਅਕਾਲੀ ਦਲ ਬਾਦਲ ਧਿਰ ਨੂੰ ਮਿਲੀ ਹੈ। ਜੇ ਕਿਸੇ ਦੀ ਮਿਹਨਤ ਨੂੰ ਬੂਰ ਪਿਆ ਤਾਂ ਉਹ ਅਕਾਲੀ ਦਲ ਬਾਦਲ ਧਿਰ ਦੀ ਮਿਹਨਤ ਨੂੰ ਬੂਰ ਪਿਆ। ਪਰ ਕੀ ਤਰਨਤਾਰਨ ਦੇ ਨਤੀਜੇ ਹੀ ਬਾਦਲ ਦਲ ਲਈ ਤਾਰਨਹਾਰ ਬਣ ਜਾਣਗੇ? ਕੀ ਦੋ ਹਜ਼ਾਰ ਸਤਾਈ ਦੇ ਲਈ ਅਕਾਲੀ ਦਲ ਦੇ ਲਈ ਇੰਨਾ ਆਸਾਨ ਹੋ ਜਾਏਗਾ, ਜਾਂ ਇੱਕ ਸੀਟ ਤੇ ਲੜਨਾ ਤੇ ਇੱਕ ਸੌ ਸਤਾਰਾਂ ਤੇ ਲੜਨਾ ਜ਼ਮੀਨ ਅਸਮਾਨ ਦਾ ਫਰਕ ਹੋਏਗਾ? ਦੂਸਰੇ ਪਾਸੇ ਇੱਕ ਧਿਰ ਉਹ ਜਿਨ੍ਹਾਂ ਨੇ ਮਿਲ ਕੇ ਚੋਣ ਲੜੀ, ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਨੂੰ ਮੈਦਾਨ 'ਚ ਉਤਾਰਿਆ। ਮਨਦੀਪ ਸਿੰਘ ਨੇ ਆਪਣੀ ਹਾਜ਼ਰੀ ਤਾਂ ਦਰਜ ਕਰਾਈ, ਮਨਦੀਪ ਸਿੰਘ ਨੇ ਆਪਣੇ ਆਪ ਨੂੰ ਤੀਸਰੇ ਨੰਬਰ ਤੇ ਦੱਸਦਿਆਂ ਆਪਣੀ ਮੌਜੂਦਗੀ ਦਾ ਪ੍ਰਗਟਾਵਾ ਤਾਂ ਕੀਤਾ, ਪਰ ਕੀ ਇਹ ਵਾਰਸ ਪੰਜਾਬ ਦੇ ਅਕਾਲੀ ਦਲ ਲਈ ਤੇ ਕੀ ਇਹ ਪੁਨਰ ਸੁਰਜੀਤ ਅਕਾਲੀ ਦਲ ਦੇ ਲਈ ਕਈ ਚੁਣੌਤੀਆਂ ਨੂੰ ਪ੍ਰਗਟਾਵਾ ਹੋ ਗਿਆ? ਕੀ ਚੁਣੌਤੀਆਂ ਲਈ ਥਾਂ ਬਣ ਗਈ ਹੈ? ਕੀ ਉਹਨਾਂ ਲਈ ਇਹ ਹੁਣ ਸਵਾਲ ਪੈਦਾ ਹੋ ਗਿਆ ਕਿ ਕੀ ਉਹ ਇਸ ਨੂੰ ਲਗਾਤਾਰਤਾ 'ਚ ਰੱਖਣ, ਇਸ ਪ੍ਰਕਿਰਿਆ ਤਹਿਤ ਅੱਗੇ ਵਧਣ ਇਸ ਚੋਣ ਪ੍ਰਕਿਰਿਆ 'ਚ, ਜਾਂ ਕੁਝ ਨਵੇਂ ਸਿਰੇ ਤੋਂ ਸੋਚਣ?